ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਅੱਜ ਤੁਹਾਨੂੰ ਫੇਰ ਤੋਂ ਸੂਟ ਦਿਖਾਵਾਂਗੇ ਜੋ ਆਪਾਂ ਕਢਾਈ ਕੀਤੇ ਨੇ। ਇਹ ਦੇਖੋ ਜੀ ਪਹਿਲਾ ਸੂਟ, ਇਹ ਦੇਖ ਲਓ ਜੀ, ਘੇਰੇ ਦਾ ਵਰਕ ਆ, ਇਹ ਬਹੁਤ ਹੀ ਸੋਹਣਾ ਤਿਆਰ ਹੋਇਆਗਾ। ਨਾਲ ਹੀ ਇਹਦੇ ਬਾਹਾਂ ਤੇ ਵੀ ਵਰਕ ਆ। ਇਹ ਵਾਲਾ ਡਿਜ਼ਾਈਨ ਬਾਹਾਂ ਤੇ ਆ। ਇਹਦੇ ਨਾਲ ਦੇ ਆਪਾਂ ਪਹਿਲਾਂ ਵੀ ਸੂਟ ਤਿਆਰ ਕਰ ਚੁੱਕੇ ਆ, ਤੁਸੀਂ ਦੇਖੇ ਹੋਣਗੇ ਵੀਡੀਓ ਦੇ ਵਿੱਚ। ਬਹੁਤ ਹੀ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਦੇਖੋ ਜੀ ਘੇਰੇ ਦਾ ਡਿਜ਼ਾਈਨ ਕਿੰਨਾ ਸੋਹਣਾ ਬਣਿਆਗਾ। ਹਾਂਜੀ, ਅੱਜ ਆਪਾਂ ਤੁਹਾਨੂੰ ਹੋਰ ਵੀ ਸੂਟ ਦਿਖਾਵਾਂਗੇ ਨਾ, ਕਿਉਂਕਿ ਆਪਣੇ ਫੋਨ 'ਚੋਂ ਕਈ ਸੂਟਾਂ ਦੀਆਂ ਵੀਡੀਓ ਡਿਲੀਟ ਹੋ ਚੁੱਕੀਆਂ ਨੇ, ਤਾਂ ਕਰਕੇ ਆਪਾਂ ਤੁਹਾਨੂੰ ਅੱਜ ਕਈ ਸਾਰੇ ਸੂਟ ਦਿਖਾ ਦੇਣੇ ਨੇ ਜੀ। ਹਾਂਜੀ, ਇਹ ਪਹਿਲਾ ਸੂਟ ਸੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਇਹ ਹੈਗਾ ਜੀ ਦੂਜਾ ਸੂਟ। ਇਹ ਵੀ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਜੀ। ਇਹ ਪੈਨਲ ਵਰਕ ਆ, ਨਾਲ ਆਪਾਂ ਬਾਹਾਂ ਤੇ ਵੀ ਕੀਤਾ। ਇਹ ਸੂਟ ਕਾਫੀ ਟਾਈਮ ਦਾ ਬਣਿਆ ਪਿਆ ਸੀ, ਵੀਡੀਓ ਹੈਗੀ ਸੀ, ਅਪਲੋਡ ਨਹੀਂ ਹੋਈ ਸੀਗੀ, ਤੇ ਹੁਣ ਜੋ ਬਣਾਏ ਨੇ ਨਵੇਂ ਨਾ, ਉਹ ਵੀਡੀਓ ਡਿਲੀਟ ਹੋ ਚੁੱਕੀਆਂ ਨੇ। ਇਸ ਕਰਕੇ ਨਾ ਫੋਨ 'ਚੋਂ ਆਪਣੇ ਆਪ ਹੀ ਡਿਲੀਟ ਹੋ ਗਈਆਂ, ਪਤਾ ਨਹੀਂ ਕਿੱਦਾਂ। ਹੋ ਸਕਦਾ ਵੀ ਸਟੋਰੇਜ ਫੁੱਲ ਹੋਣ ਕਰਕੇ ਹੋ ਗਈਆਂ ਨੇ। ਤਾਂ ਕਰਕੇ ਆਪਾਂ ਜਲਦੀ ਤੋਂ ਜਲਦੀ ਵੀਡੀਓ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ, ਨਹੀਂ ਤਾਂ ਫੋਨ ਦੇ ਵਿੱਚ ਇੱਦਾਂ ਸਟੋਰੇਜ ਕਰਕੇ ਡਿਲੀਟ ਹੋ ਜਾਂਦੀਆਂ ਨੇ ਵੀਡੀਓ। ਇਹ ਵੀ ਸੂਟ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਜੀ, ਦੇਖ ਲਓ ਤੁਸੀਂ, ਪੈਨਲ ਨੇ ਇਹ। ਕਲਰ ਕੰਬੀਨੇਸ਼ਨ ਵੀ ਉਹਨਾਂ ਨੂੰ ਬਹੁਤ ਪਸੰਦ ਆਇਆ। ਹਾਂਜੀ, ਆਪਾਂ ਇਹਦੇ ਨਾਲ ਤੁਹਾਨੂੰ ਇੱਕ ਹੋਰ ਸੂਟ ਦਿਖਾਉਣੇ ਆ ਜੀ। ਆਹ ਦੇਖੋ, ਇਹ ਇਕੱਠੇ ਤਿੰਨ ਸੂਟ ਆਏ ਸੀਗੇ। ਹੋ ਸਕਦਾ ਵੀ ਆਪਾਂ ਇੱਕ ਦੀ ਵੀਡੀਓ ਪਹਿਲਾਂ ਪਾ ਦਿੱਤੀ ਹੋਵੇ, ਕਿਉਂਕਿ ਯਾਦ ਵੀ ਨਹੀਂ ਰਹਿੰਦਾ ਕਈ ਵਾਰ। ਉਹ ਪਹਿਲਾ ਸੂਟ ਸੀ, ਦੂਜਾ ਇਹ ਸੂਟ ਆ। ਦੇਖ ਲਓ ਜੀ ਚੰਗੀ ਤਰ੍ਹਾਂ, ਬਹੁਤ ਸੋਹਣਾ ਵਰਕ ਹੋਇਆ। ਇਹ ਪੱਲੇ ਦਾ ਗਾ, ਕਮੀਜ਼ ਤੇ ਵਰਕ ਹੋਇਆ ਗਾ। ਇਹ ਕਾਟਨ 'ਚ ਵਲ ਥੋੜ੍ਹੇ ਜਿਹੇ ਪੈ ਹੀ ਜਾਂਦੇ ਨੇਗੇ। ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਇਹ ਨਾਲ ਬਾਹਾਂ ਤੇ ਵੀ ਆਪਾਂ ਡਿਜ਼ਾਈਨਿੰਗ ਕੀਤੀ ਸੀਗੀ। ਹਾਂਜੀ, ਆਪਾਂ ਤੁਹਾਨੂੰ ਹੋਰ ਵੀ ਸੂਟ ਦਿਖਾਵਾਂਗੇ। ਇਹਦਾ ਕਲਰ ਕੰਬੀਨੇਸ਼ਨ ਉਹਨਾਂ ਨੂੰ ਬਹੁਤ ਪਸੰਦ ਆਇਆ। ਇਹਦਾ ਵੀ ਵਰਕ ਦੀ ਸਫਾਈ ਵੀ ਦੇਖ ਸਕਦੇ ਹੋ ਜੀ ਤੁਸੀਂ। ਤੇ ਬਾਕੀ ਆਪਣੀ ਜਿਹੜੀ ਆਫਰ ਚੱਲ ਰਹੀ ਆ, ਤੁਸੀਂ ਉਹਦਾ ਫਾਇਦਾ ਵੀ ਲੈ ਸਕਦੇ ਹੋ। ਆਪਣੀ ਆਫਰ 30 ਤਰੀਕ ਤੱਕ ਆ। ਜੇ ਤੁਸੀਂ ਘੇਰਾ ਤੇ ਬਾਹਾਂ ਦਾ ਕਰਾਉਂਦੇ ਹੋ ਤਾਂ ਦੋ ਸੂਟ ਤੁਹਾਨੂੰ 700 ਦੇ ਵਿੱਚ ਪੈਣਗੇ। ਜੇ ਤੁਸੀਂ ਘੇਰਾ, ਬਾਹਾਂ, ਗਲਾ, ਮੂਹਰੀ ਵੀ ਨਾਲ ਕਰਾ ਰਹੇ ਹੋ ਤਾਂ ਤੁਹਾਨੂੰ 1000 ਦੇ ਦੋ ਸੂਟ ਪੈਣਗੇ ਜੀ। ਹਾਂਜੀ, ਆਹ ਸੂਟ ਇਹ ਡਿਜ਼ਾਈਨਿੰਗ ਜੀ ਬਾਹਾਂ ਤੇ ਆ, ਸੇਮ ਹੀ ਡਿਜ਼ਾਈਨ ਆ ਉੱਦਾਂ ਦਾ ਹੀ।
ਦੇਖ ਲਓ ਜੀ, ਜ਼ਰੂਰ ਦੱਸਿਓ ਕਿਵੇਂ ਲੱਗਿਆ ਤੁਹਾਨੂੰ। ਤੇ ਬਾਕੀ ਆਪਾਂ ਤੁਹਾਡੇ ਲਈ ਐਵੇਂ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਸੂਟਾਂ ਦੀਆਂ। ਲਓ ਜੀ, ਇੱਕ ਸੂਟ ਹੋਰ ਦੇਖੋ। ਇਹ ਸੂਟ ਕਾਟਨ ਦਾ, ਇੱਥੇ ਪੈਚ ਵਰਕ ਉਹਨਾਂ ਨੇ ਕਰਵਾਉਣਾ ਸੀਗਾ ਤੇ ਆਪਾਂ ਇਹ ਕੱਪੜਾ ਇਹਦੇ ਵਿੱਚ ਇਹ ਕਲਰ ਯੂਜ਼ ਕਰ ਰਹੇ ਹਾਂ। ਉਹਨਾਂ ਨੇ ਇਹ ਕਲਰ ਹੀ ਕਿਹਾ ਸੀ ਵੀ ਇਹ ਕਲਰ ਦੇ ਉੱਪਰ ਵਰਕ ਕਰ ਦਿਓ, ਤੇ ਆਪਾਂ ਦੇਖੋ ਜੀ ਵਰਕ ਕੀਤਾ ਗਾ। ਇਹ ਘੇਰੇ ਦਾ ਗਾ, ਬਾਹਾਂ ਤੇ ਵੀ ਆ ਤੇ ਮੂਹਰੀਆਂ ਤੇ ਵੀ ਆ। ਉਹਨਾਂ ਨੇ ਸਿਰਫ ਇੱਕ ਕਲਰ ਯੂਜ਼ ਕਰਨ ਲਈ ਕਿਹਾ ਸੀ, ਆਪਾਂ ਉੱਦਾਂ ਹੀ ਤਿਆਰ ਕੀਤਾ ਗਾ। ਤੁਸੀਂ ਵੀ ਆਪਦੀ ਪਸੰਦ ਨਾਲ ਜਿਹੜਾ ਕਲਰ ਕਹੋਗੇ, ਅਸੀਂ ਉਹੀ ਕਲਰ ਨਾਲ ਤੁਹਾਡਾ ਡਿਜ਼ਾਈਨ ਤਿਆਰ ਕਰਾਂਗੇ ਜੀ। ਹਾਂਜੀ, ਬਾਕੀ ਡਿਜ਼ਾਈਨ ਨੂੰ ਟਾਈਮ ਕਈ ਵਾਰ ਜ਼ਿਆਦਾ ਲੱਗ ਜਾਂਦਾ, ਕਿਉਂਕਿ ਆਪਾਂ ਕੰਪਿਊਟਰ ਵਿੱਚ ਡਿਜ਼ਾਈਨ ਤਿਆਰ ਕਰਨੇ ਹੁੰਦੇ ਨੇ, ਉਸ ਤੋਂ ਬਾਅਦ ਪੈਨ ਡਰਾਈਵ ਦੇ ਵਿੱਚ ਪਾ ਕੇ ਫਿਰ ਮਸ਼ੀਨ ਦੇ ਵਿੱਚ ਸਾਰੀ ਸੈਟਿੰਗ, ਕਾਫੀ ਟਾਈਮ ਲੱਗ ਜਾਂਦਾ ਗਾ। ਕਈ ਵਾਰ ਤਾਂ ਜ਼ਿਆਦਾ ਵੀ ਲੱਗ ਜਾਂਦਾ ਗਾ, ਡਿਜ਼ਾਈਨ 'ਤੇ ਡਿਪੈਂਡ ਕਰਦਾ ਬਾਕੀ, ਕਿਉਂਕਿ ਸੈਟਿੰਗ ਹੋਣੀ ਵੀ ਜ਼ਰੂਰੀ ਹੈ ਡਿਜ਼ਾਈਨ ਦੀ ਸਾਰੀ ਪ੍ਰੋਪਰ। ਦੇਖੋ ਜੀ, ਬਹੁਤ ਸੋਹਣਾ ਲੱਗ ਰਿਹਾ ਇਹ ਡਿਜ਼ਾਈਨ। ਇਹ ਵੀ ਕਾਟਨ ਦਾ ਕੱਪੜਾ ਹੀ ਹੈ ਜਿਹਦੇ ਉੱਪਰ ਆਪਾਂ ਬਣਾਇਆ ਗਾ। ਬਹੁਤ ਹੀ ਸੋਹਣਾ ਕੱਪੜਾ ਸੀਗਾ ਇਹ। ਤੇ ਹਾਂਜੀ, ਇਹ ਕੱਟ ਕੇ ਨਾਲ ਉਹਨਾਂ ਨੇ ਡਿਜ਼ਾਈਨ ਕੀਤਾ ਸੀ ਸੂਟ। ਜਦੋਂ ਆਪਾਂ ਸਟਿਚਿੰਗ ਕਰਦੇ ਉਹਦੇ ਨਾਲ ਵੀ ਹੋ ਜਾਂਦਾ, ਅਗਰ ਤੁਸੀਂ ਮਸ਼ੀਨ ਨਾਲ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਹੋ ਜਾਊਗਾ, ਨਾਲ ਡਿਜ਼ਾਈਨਿੰਗ ਉੱਦਾਂ ਦੀ ਹੋ ਜਾਂਦੀ ਹੈ ਜੀ। ਤੇ ਆਜੋ ਆਪਾਂ ਤੁਹਾਨੂੰ ਇੱਕ ਸੂਟ ਹੋਰ ਦਿਖਾਉਂਦੇ ਹਾਂ ਜੀ। ਦੇਖੋ ਜੀ, ਇਹ ਵੀ ਘੇਰੇ ਦਾ ਵਰਕ ਆ। ਇਹ ਕੱਟ ਵਰਕ ਦੇ ਨਾਲ ਆਪਾਂ ਫੁੱਲ ਬਣਾਏ ਨੇ ਵਿੱਚ ਸੂਟ ਦੇ, ਜੋ ਕਿ ਬਹੁਤ ਸੋਹਣਾ ਕਲਰ ਕੰਬੀਨੇਸ਼ਨ ਬਹੁਤ ਹੀ ਜੱਚ ਰਹੇ ਨੇ। ਦੇਖੋ ਜੀ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ, ਇਹਦੇ ਨਾਲ ਬਾਹਾਂ ਤੇ ਵੀ ਹੈ ਜੀ। ਹਾਂਜੀ, ਆਜੋ ਤੁਹਾਨੂੰ ਇੱਕ ਸੂਟ ਹੋਰ ਦਿਖਾਉਂਦੇ ਆਪਾਂ। ਇਹ ਦੇਖੋ ਜੀ, ਇਹ ਵੀ ਸੂਟ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਕਿ ਇਹ ਵੀ ਕਾਟਨ ਤੇ ਹੈਗਾ, ਨਾਲ ਬਾਹਾਂ ਤੇ ਡਿਜ਼ਾਈਨਿੰਗ ਹੈ ਜੀ ਇਹ ਵਾਲੀ। ਇਹ ਦੁਪੱਟਾ ਇਹਦੇ ਨਾਲ। ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਦੇ ਨਾਲ।